ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ਼੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪਿਆਰੇ ਦੋਸਤੋ, ਸਿੱਖ ਸਿਆਸਤ ਅਤੇ ਪੰਥਕ ਪਲੇਟਫਾਰਮ ਤੇ ਘਟਨਾਵਾਂ ਬੜੀ ਤੇਜ਼ੀ ਨਾਲ ਵਾਪਰ ਰਹੀਆਂ ਨੇ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਜਾਣ ਦਾ ਦਾਅਵਾ ਕਰਨ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਵੱਡੀ ਅਕਾਲੀ ਕਾਨਫਰੰਸ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ ਕੀਤੀ ਹੈ। ਬਹੁਤ ਸਾਰੀਆਂ ਗੱਲਾਂ ਉਹਨਾਂ ਉੱਭਰਵੇਂ ਰੂਪ ਵਿੱਚ ਸਾਹਮਣੇ ਲਿਆਂਦੀਆਂ। ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇੱਕ ਤਰ੍ਹਾਂ ਦਾ ਉਹਨਾਂ ਨੈਰੇਟਿਵ ਬੁਣਨ ਦਾ ਯਤਨ ਕੀਤਾ ਹੈ। ਦੂਜੇ ਪਾਸੇ ਇਸ ਪ੍ਰਧਾਨਗੀ ਨੂੰ ਲੈ ਕੇ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਤੇਜ਼ੀ ਨਾਲ ਸਾਹਮਣੇ ਆ ਰਹੀਆਂ ਨੇ ਤੇ ਇੱਕ ਵਾਰ ਫੇਰ ਇੱਦਾਂ ਲੱਗ ਰਿਹਾ ਕਿ ਜਿਵੇਂ ਸਿੱਖ ਸਿਆਸਤ ਆ ਜਿਹੜੀ ਉਹ ਸਹੀ ਦਿਸ਼ਾ ਵਿੱਚ ਚੱਲਣ ਦੀ ਬਜਾਏ ਗਲਤ ਦਿਸ਼ਾ ਵਿੱਚ ਚੱਲ ਰਹੀ ਹੈ। ਸਾਡਾ ਕੋਈ ਦਾਅਵਾ ਨਹੀਂ, ਅਸੀਂ ਕੋਈ ਜੱਜ ਨਹੀਂ, ਪਰੰਤੂ ਪੋਲੀਟੀਕਲ ਐਨਾਲਿਸਿਸ ਜਦੋਂ ਕਰਦੇ ਹਾਂ ਤੇ ਜਦੋਂ ਇਹ ਮਹਿਸੂਸ ਕੀਤੀ ਕੀਤਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ, ਪੰਜਾਬ ਦੀ, ਸਮਾਜ ਦੀ ਇੱਕ ਉਹ ਸਿਆਸੀ ਜਮਾਤ ਹੈ ਜਿਹਦੇ ਬਿਨਾਂ ਸਿਆਸਤ ਦਾ ਜਿਹੜਾ ਪੰਜਾਬ ਦਾ ਪਲੇਟਫਾਰਮ ਆ ਉਹ ਅਧੂਰਾ ਹੈ ਤੇ ਖੇਤਰੀ ਪਾਰਟੀ ਹੁੰਦਿਆਂ ਓਰੀਜਨਲ ਰੀਜਨਲ ਪਾਰਟੀ ਦੀ ਲੋੜ ਆ ਜਿਹੜੀ ਉਹ ਹਰ ਸਟੇਟ ਦੇ ਵਿੱਚ ਬੜੀ ਸ਼ਿੱਦਤ ਨਾਲ ਮਹਿਸੂਸ ਕੀਤੀ ਜਾਂਦੀ ਹੈ ਤੇ ਪਾਰਟੀ ਵੀ ਉਹ ਆ ਸ਼੍ਰੋਮਣੀ ਅਕਾਲੀ ਦਲ ਜਿਹਨੇ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੀ ਅਣਖ, ਗੈਰਤ ਅਤੇ ਦੇਸ਼ ਲਈ ਵੱਡੇ ਸੰਘਰਸ਼ ਕੀਤੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਰਾਜਸੀ ਤੌਰ ਤੇ ਲੋੜ ਆ ਜਿਹੜੀ ਉਹ ਹਮੇਸ਼ਾ ਬਣੀ ਰਹੀ ਹੈ। ਦੋਸਤੋ, ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਅਸੀਂ ਗੁਜ਼ਰ ਰਹੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਚੁਣੇ ਜਾਂਦੇ ਨੇ, ਘਟਨਾ ਪੁਰਾਣੀ ਹੁੰਦੀ ਜਾਂਦੀ ਹੈ ਦਿਨੋਂ ਦਿਨ। ਜਿਹੜਾ ਚਾਅ, ਜਿਹੜਾ ਉਤਸ਼ਾਹ ਤੇ ਜਿਹੜੇ ਮਲਾਰ ਅਕਾਲੀ ਵਰਕਰਾਂ ਨੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਾਂ ਪ੍ਰਿੰਟ ਮੀਡੀਆ ਦੇ ਉੱਤੇ ਜਾਂ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਆਪੋ ਆਪਣੇ ਤਰੀਕੇ ਨਾਲ ਪੇਸ਼ ਕੀਤੇ ਸਨ, ਜਿਸ ਤਰ੍ਹਾਂ ਡੈਲੀਗੇਟਾਂ ਵੱਲੋਂ ਪ੍ਰਧਾਨ ਚੁਣਿਆ ਗਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਉਹਦੀ ਚਰਚਾ ਹੋਣੀ ਕੁਦਰਤੀ ਸੀ, ਪਰ ਉਹ ਚਾਅ ਨੇ ਜਿਹੜੇ ਉਹ ਮੱਠੇ ਪੈਂਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਦੋ ਦਸੰਬਰ ਦੇ ਫੈਸਲਿਆਂ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਕੀਤੀ ਪੰਜ ਮੈਂਬਰੀ ਕਮੇਟੀ, ਜਿਹੜੀ ਭਰਤੀ ਕਮੇਟੀ, ਜਿਹਦੇ ਵਿੱਚੋਂ ਦੋ ਮੈਂਬਰ ਪਹਿਲਾਂ ਚਲੇ ਗਏ ਨੇ ਤੇ ਪੰਜ ਮੈਂਬਰ ਬਾਕੀ ਨੇ ਤੇ ਉਹ ਸਮੁੱਚੇ ਪੰਜਾਬ ਵਿੱਚ ਇਸ ਵੇਲੇ ਭਰਤੀ ਦੀ ਜਿਹੜੀ ਮੁਹਿੰਮ ਆ ਉਹਨੂੰ ਚਲਾ ਰਹੇ ਨੇ। ਉਤਸ਼ਾਹ ਵੀ ਹੈ, ਹੁੰਗਾਰਾ ਵੀ ਮਿਲ ਰਿਹਾ ਹੈ, ਪਰੰਤੂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਨ ਵੇਲੇ ਵੀ ਹੁੰਗਾਰਾ ਕੋਈ ਘੱਟ ਨਹੀਂ ਸੀ। ਲੱਖਾਂ ਦੀ ਗਿਣਤੀ ਵਿੱਚ ਬੱਤੀ ਤੇਤੀ ਲੱਖ ਦੀ ਭਰਤੀ ਕਰਕੇ ਡੈਲੀਗੇਟ ਚੁਣ ਕੇ ਆਏ। ਚੁਣਨ ਦਾ ਸਿਸਟਮ ਜਿਹੜਾ ਮਰਜ਼ੀ ਹੋ ਸਕਦਾ, ਪਰੰਤੂ ਲੀਗਲੀ ਪ੍ਰੋਸੈਸ ਉਹਨਾਂ ਨੇ ਪੂਰਾ ਕੀਤਾ ਤੇ ਉਹ ਵੀ ਉਤਸ਼ਾਹ ਕੋਈ ਘੱਟ ਨਹੀਂ ਸੀ।
ਹੁਣ ਜਦੋਂ ਦੂਸਰੀ ਕਮੇਟੀ ਵੱਲੋਂ, ਭਰਤੀ ਕਮੇਟੀ ਵੱਲੋਂ ਪੰਜਾਬ ਪੱਧਰ ਦਾ ਗੇੜਾ ਲਾਇਆ ਜਾ ਰਿਹਾ ਹੈ, ਪੰਜਾਬ ਵਿੱਚ ਥਾਂ ਥਾਂ ਤੇ ਸਮਾਗਮ ਕੀਤੇ ਜਾ ਰਹੇ ਨੇ, ਤੇ ਇੱਕ ਪੇਚ ਜਿਹੜਾ ਫਸ ਗਿਆ ਇਸ ਵੇਲੇ, ਜਦੋਂ ਜਿਸ ਦਿਨ ਡੈਲੀਗੇਟਾਂ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਜਾਣਾ ਸੀ, ਉਸ ਵੇਲੇ ਬਿਕਰਮ ਸਿੰਘ ਮਜੀਠੀਆ ਸਮੇਤ ਕੁਝ ਆਗੂਆਂ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਦੇ ਆਗੂਆਂ ਨੂੰ ਬਕਾਇਦਾ ਰੂਪ ਵਿੱਚ ਨਿਸ਼ਾਨਾ ਬਣਾਇਆ ਗਿਆ, ਖੁੱਲ੍ਹੇ ਰੂਪ ਵਿੱਚ ਅਪੀਲ ਵੀ ਕੀਤੀ ਗਈ, ਉਹਨਾਂ ਨੂੰ ਵਾਪਸ ਮੁੜਨ ਦੀ ਅਪੀਲ ਕੀਤੀ ਗਈ। ਇੱਕ ਗੱਲ ਇੱਥੇ ਬਹੁਤ ਉੱਭਰਵੇਂ ਰੂਪ ਵਿੱਚ ਸਾਹਮਣੇ ਆਉਂਦੀ ਹੈ, ਜਿਉਂ ਹੀ ਉਸ ਸਮਾਗਮ ਵਿੱਚ ਅਪੀਲ ਕੀਤੀ ਗਈ, ਜਿਉਂ ਹੀ ਉਸ ਸਮਾਗਮ ਵਿੱਚ ਕਮੇਟੀ ਨੂੰ ਛੋਟਾ ਦਿਖਾਉਣ ਦਾ ਯਤਨ ਕੀਤਾ ਗਿਆ, ਤਿਉਂ ਹੀ ਕਮੇਟੀ ਵੱਲੋਂ ਵੀ ਆਪਣਾ ਜਿਹੜਾ ਪ੍ਰਚਾਰ ਢੰਗ ਹੈ ਉਸ ਨੂੰ ਤਿੱਖਾ ਕੀਤਾ ਗਿਆ। ਇੱਕ ਪਾਸੇ ਜਦੋਂ ਅਸੀਂ ਦੇਖਣ ਦਾ ਯਤਨ ਕਰ ਰਹੇ ਸੀ ਕਿ ਮਨਪ੍ਰੀਤ ਸਿੰਘ ਇਆਲੀ ਇੰਨੇ ਹਮਲਾਵਰ ਹੋ ਰਹੇ ਨੇ, ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ, ਉਹਦੀਆਂ ਕਾਪੀਆਂ ਜਦੋਂ ਭਰਤੀ ਕਮੇਟੀ ਨੂੰ ਨਿਗਰਾਨ ਕਮੇਟੀ ਕਿਹਾ ਗਿਆ ਸੀ ਡੈਲੀਗੇਟ ਇਜਲਾਸ ਵਿੱਚ, ਤੇ ਮਨਪ੍ਰੀਤ ਸਿੰਘ ਇਆਲੀ ਨੇ ਉਹ ਪੱਤਰ ਆ ਜਿਹੜਾ ਪੰਜ ਸਿੰਘ ਸਾਹਿਬਾਨ ਦਾ ਉਹ ਜਾਰੀ ਕੀਤਾ, ਜਿਹਦੇ ਵਿੱਚ ਨਿਗਰਾਨ ਕਮੇਟੀ ਨਹੀਂ ਭਰਤੀ ਕਮੇਟੀ ਆਖਿਆ ਸੀ ਕਿ ਇਹ ਮੈਂਬਰ ਭਰਤੀ ਕਰਨਗੇ। ਸੋ ਉਸ ਤੋਂ ਇਲਾਵਾ ਜਥੇਦਾਰ ਸਾਹਿਬਾਨ ਦੀ ਸਪੀਚ ਜਾਂ ਜਥੇਦਾਰ ਸਾਹਿਬ ਵੱਲੋਂ ਜਿਹੜੇ ਰਿਪੀਟ ਰਿਪੀਟ ਕੀਤੇ ਗਏ ਸ਼ਬਦ ਸਨ, ਬਾਰ-ਬਾਰ ਭਰਤੀ ਕਮੇਟੀ ਨੂੰ ਭਰਤੀ ਕਰਨ ਦੇ ਹੁਕਮ ਸਨ, ਉਹਦੀਆਂ ਕਾਪੀਆਂ, ਉਹਦੀਆਂ ਵੀਡੀਓਜ਼, ਉਹਦੇ ਲਿੰਕ ਨੇ ਜਿਹੜੇ ਉਹ ਬਾਰ-ਬਾਰ ਪ੍ਰੈਸ ਦੇ ਪੁਰਾਣੀਆਂ ਰੀਲਾਂ ਨੇ ਜਿਹੜੀਆਂ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ, ਤੇ ਇੱਕ ਤਰ੍ਹਾਂ ਨਾਲ ਦੋਵਾਂ ਧਿਰਾਂ ਵਿੱਚ ਮੁੜ ਤੋਂ ਵਿਵਾਦ ਆ ਜਿਹੜਾ ਉਹ ਫੇਰ ਹੁੰਦਾ ਸ਼ੁਰੂ ਨਜ਼ਰ ਆ ਰਿਹਾ ਹੈ। ਜਿਹੜਾ ਸੁੱਖ ਦਾ ਸਾਹ ਦੋ ਦਸੰਬਰ ਨੂੰ ਜਾਰੀ ਹੋਏ ਹੁਕਮਨਾਮੇ ਨਾਲ ਕੌਮ ਨੇ ਲਿਆ ਸੀ, ਉਹ ਸੁੱਖ ਦਾ ਸਾਹ ਸਜ਼ਾ ਪੂਰੀ ਹੁੰਦਿਆਂ ਤੱਕ ਨਹੀਂ ਰਿਹਾ, ਤੇ ਜਿਹੜਾ ਸੁੱਖ ਦਾ ਸਾਹ ਬਹੁਤੇ ਲੋਕਾਂ ਨੇ ਜਥੇਦਾਰ ਸਾਹਿਬਾਨ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਭਰਤੀ ਕਰਨ ਦੇ ਆਦੇਸ਼ ਦੇਣ ਤੋਂ ਬਾਅਦ ਲਿਆ ਗਿਆ ਸੀ, ਉਹ ਵੀ ਸੁੱਖ ਦਾ ਸਾਹ ਨਹੀਂ ਰਿਹਾ। ਹਾਲਾਤ ਕਿੱਦਾਂ ਕਿੱਦਾਂ ਬਦਲ ਰਹੇ ਨੇ, ਹਾਲਾਤ ਕਿੱਦਾਂ ਕਿੱਦਾਂ ਵਿਗੜ ਰਹੇ ਨੇ, ਤੇ ਜਿਵੇਂ ਜਿਵੇਂ ਸਰਦਾਰ ਬਿਕਰਮ ਸਿੰਘ ਮਜੀਠੀਆ ਹੋਰਾਂ ਵੱਲੋਂ ਇਹ ਆਖਿਆ ਗਿਆ ਸੀ ਕਿ ਤੁਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਜਦੋਂ ਉਹਨਾਂ ਇਹ ਕਿਹਾ ਸੀ ਕਿ ਕਨਵੀਨਰ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਤੇ ਉਹ ਤੇ ਛੱਡ ਕੇ ਚਲੇ ਗਏ, ਉਹ ਤੇ ਚਲੇ ਗਏ, ਬਡੂੰਗਰ ਸਾਹਿਬ ਸਨ ਉਹ ਚਲੇ ਗਏ। ਇੱਥੇ ਇੱਕ ਗੱਲ ਉੱਭਰਵੇਂ ਰੂਪ ਵਿੱਚ ਸਵਾਲ ਆ ਜਿਹੜਾ ਸਾਹਮਣੇ ਆਉਂਦਾ ਕਿ ਆਖਰ ਅਸੀਂ ਤੁਰ ਕਿੱਧਰ ਨੂੰ ਰਹੇ ਹਾਂ, ਆਪਣਾ ਖਰਾਬਾ ਆਪ ਕਿਉਂ ਕਰ ਰਹੇ ਹਾਂ? ਜਦੋਂ ਬਿਕਰਮ ਸਿੰਘ ਮਜੀਠੀਆ ਵਰਗੇ ਵੱਡੇ ਤੇ ਜ਼ਿੰਮੇਵਾਰ ਆਗੂ ਇਹ ਗੱਲ ਕਹਿੰਦੇ ਨੇ ਤੇ ਸਵਾਲ ਖੜ੍ਹੇ ਹੁੰਦੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਹੁਦੇ ਤੋਂ ਲਾਂਭੇ ਹੋ ਜਾਣਾ, ਇਹਦਾ ਫਾਇਦਾ ਕਿਹਨੂੰ ਪਹੁੰਚਾਉਣ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਘਰ ਚਲੇ ਗਏ ਤੇ ਪਿੱਛੋਂ ਅੰਤਰਿਮ ਕਮੇਟੀ ਨੇ ਜਥੇਦਾਰ ਬਦਲੇ।
ਹਰਜਿੰਦਰ ਸਿੰਘ ਧਾਮੀ ਲਾਂਭੇ ਹੋਏ ਤਾਂ ਬਹੁਤ ਕੁਝ ਵਰਤਾਰੇ ਵਾਪਰੇ। ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਹੋਇਆ, ਉਹ ਤੋਂ ਬਾਅਦ ਜਥੇਦਾਰ ਸਾਹਿਬ ਵਾਲਾ ਫੈਸਲਾ ਹੋਇਆ, ਉਹ ਤੋਂ ਬਾਅਦ ਜਥੇਦਾਰ ਸਾਹਿਬ ਖੁਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਗਏ, ਉਹ ਵੀ ਨਹੀਂ ਮੰਨਿਆ ਜਾਂਦਾ। ਤੇ ਫਿਰ ਜਦੋਂ ਸੁਖਬੀਰ ਸਿੰਘ ਬਾਦਲ ਮਨਾਉਣ ਜਾਂਦੇ ਨੇ, ਉਦੋਂ ਧਾਮੀ ਸਾਹਿਬ ਵਾਪਸ ਆ ਜਾਂਦੇ ਨੇ। ਬਹੁਤ ਵੱਡੇ ਸਵਾਲ। ਸਿੱਖ ਪੰਥ ਇਸ ਵੇਲੇ ਬਹੁਤ ਅਧੋਗਤੀ ਦੇ ਵਿੱਚ ਫਸਿਆ ਹੋਇਆ ਹੈ। ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਧੜੇ ਦੇ ਨਵੇਂ ਚੁਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਵਿੱਚ ਤਕਰਾਰ ਆ ਜਿਹੜਾ ਵਧਦਾ ਜਾ ਰਿਹਾ ਹੈ। ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਜੰਗ ਛਿੜੀ ਹੋਈ ਹੈ ਤੇ ਇਹ ਜੰਗ ਕਿਸੇ ਵੀ ਪੱਖੋਂ ਪੰਜਾਬ ਜਾਂ ਪੰਥ ਦੇ ਹਿੱਤਾਂ ਵਿੱਚ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਛੋਟਾ ਕੀਤਾ ਜਾ ਰਿਹਾ ਹੈ, ਪਰੰਪਰਾਵਾਂ ਨੂੰ ਛੋਟਾ ਕੀਤਾ ਜਾ ਰਿਹਾ ਹੈ, ਜਥੇਦਾਰ ਸਾਹਿਬਾਨ ਨੂੰ ਬਦਲ ਦੇਣ ਦੀ ਗੱਲ ਬਹੁਤ ਬਦਨਾਮੀ ਦਾ ਘਰ ਕਰਦੀ ਜਾ ਰਹੀ ਹੈ। ਤੇ ਐਸੇ ਹਾਲਾਤਾਂ ਵਿੱਚ ਉਹ ਆਗੂ ਕੌਣ ਹੋਣਗੇ, ਉਹ ਆਗੂ ਕੌਣ ਨੇ ਜਿਹੜੇ ਆ ਕੇ ਕਹਿਣਗੇ ਆਓ ਸਿਰ ਜੋੜ ਕੇ ਬੈਠੀਏ, ਅਕਾਲ ਤਖਤ ਸਾਹਿਬ ਤੇ ਬੈਠੀਏ, ਹੋਰ ਕਿਤੇ ਬੈਠੀਏ। ਜਦੋਂ ਮਨਪ੍ਰੀਤ ਸਿੰਘ ਇਆਲੀ ਇਹ ਗੱਲ ਕਹਿੰਦੇ ਨੇ ਕਿ ਭਰਤੀ ਕਰਕੇ ਸਮੁੱਚੀ ਰਿਪੋਰਟ ਆ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਜਾਵੇਗੀ, ਤੇ ਫਿਰ ਗੱਲ ਕਿੱਧਰ ਨੂੰ ਤੁਰੇਗੀ? ਗੱਲ ਅਕਾਲ ਤਖਤ ਸਾਹਿਬ ਤੋਂ ਨਿਕਲੀ ਸੀ, ਅਕਾਲ ਤਖਤ ਸਾਹਿਬ ਤੇ ਆ ਕੇ ਖਤਮ। ਜੇ ਵਿੱਚ ਵਿਚਾਲੇ ਅਸੀਂ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੇ ਪਰੰਪਰਾਵਾਂ ਨੂੰ ਇਸੇ ਤਰ੍ਹਾਂ ਖੋਰਾ ਲਾਉਂਦੇ ਰਹਾਂਗੇ ਤੇ ਬਣੇਗਾ ਕੀ? ਯਾਦ ਰੱਖੋ, ਆਉਣ ਵਾਲੀਆਂ ਨੌ ਆਉਣ ਵਾਲੀਆਂ ਪੀੜ੍ਹੀਆਂ ਨੇ ਤੁਹਾਡੇ ਤੇ ਸਵਾਲ ਕਰਨੇ ਤੇ ਉਹਨਾਂ ਸਵਾਲਾਂ ਦਾ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੋਣਾ। ਇਸ ਵੇਲੇ ਸਿੱਖ ਪੰਥ ਦੀ ਤਾਣੀ ਹੈ ਜਿਹੜੀ ਉਹ ਮੁੜ ਤੋਂ ਉਲਝਦੀ ਜਾ ਰਹੀ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ। ਅੰਤਰਿਮ ਕਮੇਟੀ ਵਿੱਚ ਕੀ ਫੈਸਲੇ ਲਏ ਜਾਂਦੇ ਨੇ, ਬਹੁਤ ਵੱਡੇ ਸਵਾਲ ਨੇ। ਤੇ ਇਸ ਵੇਲੇ ਸਿੱਖ ਪੰਥ ਤੇ ਜਿਹੜਾ ਸੰਕਟ ਹੈ ਉਹ ਜਿਉਂ ਦਾ ਤਿਉਂ ਬਣਿਆ ਹੋਇਆ ਹੈ, ਜਿਉਂ ਦਾ ਤਿਉਂ ਸੰਕਟ ਹੈ। ਕੌਮ ਨੂੰ ਕਿਸ ਪਾਸੇ ਲੈ ਜਾਵੇਗਾ, ਪੰਥ ਨੂੰ ਕਿਸ ਪਾਸੇ ਲੈ ਜਾਵੇਗਾ, ਇਹ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।